ਸੰਗਤ ਜੀ, ਆਪਾਂ ਲੜੀਵਾਰ ਸਵਈਆਂ ਦੀ ਸੰਥਿਆ ਕਰ ਰਹੇ ਹਾਂ ਤੇ ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਗਈ ਸੀ। ਅੱਗੇ ਸ਼ੁਰੂ ਹੁੰਦੀ ਹੈ ਜੋਤ ਰੂਪ ਹਰ ਆਪ, ਇੱਥੇ ਵਿਸਰਾਮ ਹੈ। ਗੁਰੂ ਨਾਨਕ ਕਹਾਇਓ, ਕਹਾਇਓ ਇਸ ਤਰ੍ਹਾਂ ਉਚਾਰਨ ਕਰਨਾ ਹੈ। ਤਾ ਤੇ ਅੰਗਦ ਭਇਓ, ਭਇਓ ਤੇ ਵਿਸਰਾਮ ਹੈ। ਤਤ ਸਿਉ ਤਤ ਮਿਲਾਇਓ, ਅੰਗਦ ਕਿਰਪਾ ਧਾਰ, ਧਾਰ ਤੇ ਵਿਸਰਾਮ ਹੈ। ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅੰਮ੍ਰਿਤ ਛਤਰ, ਇਹਨੂੰ ਅੰਮ੍ਰਿਤ ਬੋਲਣਾ, ਛਤਰ ਇੱਥੇ ਵਿਸਰਾਮ ਹੈ। ਗੁਰ ਰਾਮਹਿ ਦੀਓ, ਗੁਰ ਰਾਮਦਾਸ ਦਰਸ਼ਨ ਪਰਸ, ਪਰਸ ਤੇ ਵਿਸਰਾਮ ਲਾਉਣਾ ਹੈ। ਕਹਿ ਮਥੁਰਾ ਅੰਮ੍ਰਿਤ ਬੈਣ, ਅੰਮ੍ਰਿਤ ਬੱਬੇ ਦੇ ਨਾਲ ਉਚਾਰਨ ਕਰਨਾ, ਅੰਮ੍ਰਿਤ ਬੈਣ ਬੱਬਾ ਜਈਆ ਨਾਣਾ, ਜਿਹੜਾ ਜਈਆ ਲੱਗੇ ਨੇ ਦਲਾਵਾਂ ਬਣ ਜਾਣੀਆਂ ਬੱਬੇ ਦੇ ਬੈਣ। ਮੂਰਤ ਪੰਚ ਪਰਮਾਨ ਪੁਰਖ, ਪੁਰਖ ਤੇ ਵਿਸਰਾਮ ਹੈ। ਗੁਰ ਅਰਜਨ ਪਿਖੋ ਨੈਣ, ਨੈਣ ਵੀ ਉਸੇ ਤਰ੍ਹਾਂ ਉਚਾਰਨ ਕਰਨਾ ਹੈ। ਸਤ ਰੂਪ ਸਤ ਨਾਮ, ਸਤ ਨਾਮ ਤੇ ਵਿਸਰਾਮ ਹੈ। ਸਤ ਸੰਤੋਖ ਧਰਿਓ ਉਰ, ਆਦ ਪੁਰਖ ਪਰਤੱਖ, ਪਰਤੱਖ ਤੇ ਵਿਸਰਾਮ ਹੈ। ਲਿਖਿਓ ਅਛਰ ਮਸਤਕ ਧੁਰ, ਇਹਨੂੰ ਅਛਰ ਪੜ੍ਹਨਾ ਹੈ। ਮਸਤਕ ਧੁਰ ਪ੍ਰਗਟ ਜੋਤ ਜਗ ਮਗੈ, ਜਗ ਮਗੈ ਤੇ ਵਿਸਰਾਮ ਹੈ। ਤੇਜ ਭੂ ਮੰਡਲ ਛਾਇਓ, ਭੂ ਐੜਾ ਲਾ ਕੇ ਉਚਾਰਨ ਕਰਨਾ। ਕਈ ਵੀਰ ਭਰਾ ਗ੍ਰੰਥੀ ਸਿੰਘ ਵੀ ਐੜਾ ਛੱਡ ਜਾਂਦੇ ਨੇ, ਐੜੇ ਦੀ ਆਵਾਜ਼ ਉਚਾਰਨ ਕਰਨੀ ਹੈ। ਤੇਜ ਭੂ, ਭੂ ਇਸ ਤਰ੍ਹਾਂ ਉਚਾਰਨ ਕਰਕੇ ਮੰਡਲ ਛਾਇਓ, ਪਾਰਸ ਪਰਸ ਪਰਸ ਪਰਸ, ਇੱਥੇ ਵਿਸਰਾਮ ਹੈ। ਗੁਰ ਗੁਰੂ ਕਹਾਇਓ, ਭੰਨ ਮਥੁਰਾ ਮੂਰਤ ਸਦਾ ਥਿਰ, ਥਿਰ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ ਹੈ। ਲਾਏ ਚਿੱਤ ਸਨਮੁਖ ਰਹੋ, ਰਹੋ ਇਸ ਤਰ੍ਹਾਂ ਪੜ੍ਹਨਾ, ਹਾਹੇ ਦੇ ਔਂਕੜ ਲੱਗਾ, ਦੋ ਹਾਹੇ ਨੇ, ਧਿਆਨ ਰੱਖਣਾ। ਰਹੋ ਕਲਯੁਗ ਜਹਾਜ ਅਰਜਨ ਗੁਰੂ, ਅਰਜਨ ਜੱਜੇ ਦੇ ਔਂਕੜ ਲੱਗਿਆ, ਧਿਆਨ ਰੱਖਣਾ, ਇਹ ਉਚਾਰ ਹੋਵੇਗਾ। ਅਰਜਨ ਗੁਰੂ, ਗੁਰੂ ਤੇ ਵਿਸਰਾਮ ਹੈ। ਸਗਲ ਸ੍ਰਿਸ਼ਟ ਲਗ ਬੇਤਰ ਹੋ, ਬੱਬੇ ਸਿਆਰੀ ਬੇਤਰ ਹੋ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਤੇਹ ਜਨ ਜਾਚੋ ਜਗਤਰ ਪਰ ਜਾਨੀਅਤ, ਜਾਨੀਅਤ ਤੇ ਵਿਸਰਾਮ ਹੈ। ਬਾਸੁਰ ਰੈਣ ਬਾਸ ਜਾ ਕੋ ਹਿਤ ਨਾਮ ਸਿਓ, ਰੈਣ ਉਚਾਰਨ ਕਰਨਾ, ਰਾਰਾ ਜਈਆ ਨੰਨਾ, ਜਿਹੜਾ ਜਈਆ ਲੱਗਾ ਇਹਨੇ ਦਲਾਵਾਂ ਬਣ ਜਾਣੀਆਂ ਰਾਰੇ ਤੇ ਰੈਣ। ਬਾਸ ਜਾ ਕੋ ਹਿਤ ਨਾਮ ਸਿਓ, ਪਰਮ ਅਤੀਤ ਪਰਮੇਸ਼ੁਰ ਕੈ ਰੰਗ ਰੰਗਿਓ, ਰੰਗਿਓ ਕਨੌੜਾ ਲੱਗਾ ਰੰਗਿਓ, ਕਨੌੜੇ ਦੀ ਆਵਾਜ਼ ਉਚਾਰਨ ਹੋਵੇ। ਬਾਸਨਾ ਤੇ ਬਾਹਰ ਪੈ ਦੇਖੀਅਤ ਧਾਮ ਸਿਓ, ਅਪਰ ਪਰੰਪਰ ਪੁਰਖ ਸਿਉ ਪ੍ਰੇਮ ਲਾਗਿਓ, ਲਾਗਿਓ ਪੜ੍ਹਨਾ, ਗੱਗੇ ਦੇ ਕਨੋੜਾ ਲੱਗਾ। ਬਿਨ ਭਗਵੰਤ ਰਸ ਨਾਹੀ ਔਰੈ ਕਾਮ ਸਿਉ, ਕਾਮ ਸਿਉ। ਮਥੁਰਾ ਕੋ ਪ੍ਰਭ ਸਰਬ ਮੈਂ ਅਰਜਨ ਗੁਰ, ਗੁਰ ਤੇ ਵਿਸਰਾਮ ਹੈ, ਸਰਬ ਪੜ੍ਹਨਾ, ਸਰਬ ਨਹੀਂ ਪੜ੍ਹਨਾ। ਸਰਬ ਮੈਂ ਮੰਮਾ ਤੇ ਜਈਆ ਜਿਹੜਾ ਇੰਨੀ ਦਲਾਵਾਂ ਬਣ ਜਾਣੀਆਂ ਮੰਮੇ ਦੇ। ਮੈਂ ਅਰਜਨ ਗੁਰ ਭਗਤ ਕੈ ਹੇਤ ਪਾਏ ਰਹਿਓ ਮਿਲ ਰਾਮ ਸਿਓ, ਗੁਰ ਤੇ ਵਿਸਰਾਮ ਹੈ। ਅੰਤ ਨਾ ਪਾਵਤ ਦੇਵ ਸਭੈ ਮੁਨ, ਮੁਨ ਤੇ ਵਿਸਰਾਮ ਹੈ। ਇੰਦਰ ਮਹਾ ਸਿਵ ਜੋਗ ਕਰੀ, ਫੁਨ ਵੇਦ ਬਿਰੰਚ ਵਿਚਾਰ ਰਹਿਓ, ਰਹਿਓ ਤੇ ਵਿਸਰਾਮ ਹੈ। ਹਰ ਜਾਪ ਨਾ ਛਾਡਿਓ ਏਕ ਘਰੀ, ਛਾਡਿਓ ਪੜ੍ਹਨਾ ਇਸ ਨੂੰ, ਛੱਡਿਓ ਨਹੀਂ ਪੜ੍ਹਨਾ, ਇੱਥੇ ਛੱਛੇ ਨੂੰ ਕੰਨਾ ਲੱਗਾ ਹੈ। ਛਾਡਿਓ ਏਕ ਘਰੀ। ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ, ਹੈ ਤੇ ਵਿਸਰਾਮ ਹੈ। ਸੰਗਤ ਸ੍ਰਿਸ਼ਟ ਨਿਹਾਲ ਕਰੀ। ਰਾਮਦਾਸ ਗੁਰੂ ਜਗ ਤਾਰਨ ਕਉ, ਕਉ ਤੇ ਵਿਸਰਾਮ ਹੈ। ਰਾਮਦਾਸ ਗੁਰੂ ਜਗ ਤਾਰਨ ਕਉ, ਗੁਰ ਜੋਤ ਅਰਜੁਨ ਮਾਹੇ ਤਰੀ, ਗੁਰ ਜੋਤ ਅਰਜੁਨ ਮਾਹੇ ਤਰੀ। ਜੱਜੇ ਦੇ ਔਂਕੜ ਲੱਗਾ, ਇਹ ਉਚਾਰਨ ਹੋਵੇਗਾ, ਧਿਆਨ ਰੱਖਣਾ। ਗੁਰਜੋਤ ਅਰਜਨ ਮਾਹੇ ਤਰੀ, ਜਗ ਔਰ ਨਾ ਯਾਹੇ ਮਹਾਤਮ ਮੈਂ। ਯਾਹੇ ਇੱਥੇ ਜਈਏ ਨੂੰ ਕੰਨਾ ਲੱਗਾ, ਇਹ ਜਈਏ ਦਾ ਕੰਨਾ ਹੀ ਜਈਆ ਹੀ ਉਚਾਰਿਆ ਜਾਵੇਗਾ, ਇੱਥੇ ਐੜਾ ਨਹੀਂ ਬੋਲਣਾ, ਯਾਹੇ ਬੋਲਣਾ। ਮਹਾਤਮ ਮੈਂ, ਮੈਂ ਤੇ ਵਿਸਰਾਮ। ਅਵਤਾਰ ਉਜਾਗਰ, ਉਜਾਗਰ ਤੇ ਜਮਕੀ, ਆਨ ਕੀਓ, ਬਿਹਾਰੀ ਲਾ ਕੇ ਕੀਓ। ਤਿਨ ਕੇ ਦੁਖ ਕੋਟਿਕ ਦੂਰ ਗਏ, ਕੋਟਿਕ ਇੱਥੇ ਟੈਂਕੇ ਨੂੰ ਸਿਹਾਰੀ ਲੱਗੀ, ਇਹ ਉਚਾਰਨ ਹੋਵੇਗੀ। ਤਿਨ ਕੇ ਦੁਖ ਕੋਟਿਕ ਦੂਰ ਗਏ, ਗਏ ਤੇ ਵਿਸਰਾਮ ਹੈ। ਮਥੁਰਾ ਜਿਨ, ਜਿਨ ਭਾਰਾ ਬੋਲਣਾ, ਅੰਮ੍ਰਿਤ ਨਾਮ ਪੀਓ। ਇਹ ਪਦ ਤੇ ਮਤ ਚੂਕਹਿ ਰੇ ਮਨ, ਮਨ ਤੇ ਵਿਸਰਾਮ ਹੈ। ਪਦਤ ਤੇ ਇਹ ਵੱਖਰਾ ਵੱਖਰਾ, ਪਦਤ ਤੇ ਮਤ ਚੂਕਹਿ ਰੇ ਮਨ, ਇੱਥੇ ਰੁਕਣਾ ਆਣ ਕੇ। ਭੇਦ ਵਿਭੇਦ ਇਹ ਇਕੱਠਾ ਪੜਨਾ, ਵਿਭੇਦ ਨਾ ਜਾਣ ਬੀਓ। ਪ੍ਰਤੱਛ ਹਿਰਦੈ ਗੁਰ ਅਰਜੁਨ ਕੈ, ਪ੍ਰਤੱਛ ਇਕੱਠਾ ਪੜਨਾ, ਧਿਆਨ ਰੱਖਣਾ ਛੱਛੇ ਦੀ ਆਵਾਜ਼ ਉਚਾਰਨ ਹੋਵੇ। ਪ੍ਰਤੱਛ ਹਿਰਦੈ ਗੁਰ ਅਰਜੁਨ ਕੈ, ਇੱਥੇ ਵਿਸਰਾਮ ਹੈ। ਹਰ ਪੂਰਨ ਬ੍ਰਹਮ ਨਿਵਾਸ ਲਿਓ, ਜਬ ਲੋ ਨਹੀਂ ਭਾਗ ਲਿਲਾਰ ਉਦੈ, ਉਦੈ ਤੇ ਵਿਸਰਾਮ ਹੈ। ਜਬ ਲੋ ਨਹੀਂ ਭਾਗ ਲਿਲਾਰ ਉਦੈ, ਤਬ ਲੋ ਭ੍ਰਮਤੇ ਫਿਰਤੇ ਬਹੁ ਧਾਇਓ। ਧਾਇਓ ਇੱਥੇ ਧਾਇਓ ਉਚਾਰਨ ਕਰਨਾ, ਇੱਥੇ ਜਈਆ ਲੱਗਾ। ਕਲ ਘੋਰ ਸਮੁੰਦਰ ਮੈਂ ਬੂੜ ਥੇ, ਥੇ ਤੇ ਵਿਸਰਾਮ ਹੈ। ਸਮੁੰਦਰ ਪੜਨਾ ਟਿੱਪੀ ਤੋਂ ਰਹਿਤ ਹੈ, ਸਮੁੰਦਰ ਨਹੀਂ ਪੜਨਾ ਇਹਨੂੰ, ਇੱਥੇ ਟਿੱਪੀ ਨਹੀਂ ਆਈ। ਸਮੁੰਦਰ, ਸਮੁੰਦਰ ਪੜਨਾ ਤੇ ਮੰਮੇ ਤੇ ਕੋਈ ਬਿੰਦੀ ਨਹੀਂ ਲੱਗੀ, ਇਹ ਮੰਮੇ ਇਕੱਲੇ ਦਲਾਵਾਂ ਨੇ। ਮੈਂ ਬੂੜਤ ਥੇ, ਥੇ ਤੇ ਵਿਸਰਾਮ ਹੈ। ਕਬਹੂ ਮਿਟ ਹੈ ਨਹੀਂ ਰੇ ਪਛਤਾਇਓ, ਪਛਤਾਇਓ ਇਕੱਠਾ ਪੜਨਾ। ਤਤ ਵਿਚਾਰ ਯਹ ਮਥੁਰਾ, ਮਥੁਰਾ ਤੇ ਵਿਸਰਾਮ ਹੈ। ਇੱਥੇ ਯਈਆ ਤੇ ਹਾਹੇ ਦਲਾਵਾਂ ਹੈ, ਇਹ ਯਈਆ ਹੀ ਉਚਾਰਨ ਹੋਵੇਗਾ। ਯਹ ਮਥੁਰਾ ਇੱਥੇ ਵਿਸਰਾਮ। ਜਗ ਤਾਰਨ ਕੋ ਅਵਤਾਰ ਬਣਾਇਓ। ਜਪਿਓ, ਜਪਿਓ ਉਚਾਰਨ ਕਰਨਾ। ਜਪਿਓ ਜਿਨ ਅਰਜਨ ਦੇਵ ਗੁਰੂ, ਗੁਰੂ ਤੇ ਵਿਸਰਾਮ ਹੈ। ਫਿਰ ਸੰਕਟ ਜੋਨ ਗਰਭ ਨਾ ਆਇਓ, ਗਰਭ ਨਾ ਆਇਓ। ਕਲ ਸਮੁੰਦਰ ਭਏ ਰੂਪ, ਰੂਪ ਤੇ ਵਿਸਰਾਮ ਹੈ। ਕਲ ਸਮੁੰਦਰ ਭਏ ਰੂਪ, ਪ੍ਰਗਟ ਹਰ ਨਾਮ ਉਧਾਰਨ। ਬਸਹਿ ਸੰਤ ਜਿਸ ਹਿਰਦੈ, ਹਿਰਦੈ ਤੇ ਵਿਸਰਾਮ ਹੈ। ਦੁਖ ਦਾਰਿਦਰ ਨਿਵਾਰਨ, ਦਾਰਿਦਰ ਦਰਿਦਰ ਨਹੀਂ ਪੜਨਾ ਇਹਨੂੰ, ਦਾਰਿਦਰ ਇੱਥੇ ਦੱਦੇ ਨੂੰ ਕੰਨਾ ਲੱਗਾ ਹੈ। ਦਾਰਿਦਰ ਨਿਵਾਰਨ। ਨਿਰਮਲ ਪੇਖ ਅਪਾਰ, ਇੱਥੇ ਵਿਸਰਾਮ ਹੈ। ਤਾਸ ਬਿਨ ਅਵਰ ਨਾ ਕੋਈ, ਮਨ ਬਚ ਜਿਨ ਜਾਣਿਓ, ਜਾਣਿਓ ਇੱਥੇ ਵਿਸਰਾਮ ਹੈ। ਭਇਓ ਤਿਹ ਸਮਸਰ ਸੋਈ, ਭਇਓ ਤਿਹ ਸਮਸਰ ਸੋਈ। ਧਰਨ ਗਗਨ ਨਾਵ ਖੰਡ ਮਹਿ, ਮਹਿ ਤੇ ਵਿਸਰਾਮ ਹੈ। ਗਗਨ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਧਰਨ ਗਗਨ ਨਵ ਖੰਡ ਮਹਿ, ਜੋਤ ਸਰੂਪੀ ਰਹਿਓ ਪਰ। ਇੱਥੇ ਸੱਸਾ ਤੇ ਵਾਵਾ ਆਇਆ, ਇਸ ਦਾ ਉਚਾਰਨ ਹੈ ਸੱਸੇ ਔਂਕੜ ਤੇ ਅੱਗੇ ਐੜਾ ਮੁਕਤਾ, ਸੱਸੇ ਔਂਕੜ ਐੜਾ ਸਵਰੂਪੀ, ਇਸ ਤਰ੍ਹਾਂ ਪੜਨਾ, ਸਭ ਰੂਪੀ ਨਹੀਂ ਪੜਨਾ, ਵਾਵੇ ਦੀ ਆਵਾਜ਼ ਉਚਾਰਨ ਨਹੀਂ ਕੱਢਣੀ। ਇੱਥੇ ਸੱਸੇ ਔਂਕੜ ਤੇ ਐੜਾ ਸਵਰੂਪੀ ਰਹਿਓ ਪਰ। ਭਨ ਮਥੁਰਾ ਕਛ ਭੇਦ ਨਹੀਂ, ਨਹੀਂ ਤੇ ਵਿਸਰਾਮ ਹੈ। ਗੁਰ ਪਰ ਅਰਜਨ ਪ੍ਰਤੱਖ ਹਰ, ਪ੍ਰਤੱਖ ਖੱਖੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਹਨੇ ਐੜਾ ਬਣ ਜਾਣਾ, ਖੱਖੇ ਸਿਹਾਰੀ ਐੜਾ। ਪ੍ਰਤੱਖ ਹਰ। ਅਜੈ ਗੰਗ ਜਲ ਅਟਲ, ਅਟਲ ਤੇ ਵਿਸਰਾਮ ਹੈ, ਇਹਨੂੰ ਅਜੇ ਨਹੀਂ ਪੜਨਾ, ਅਜੈ। ਅਜੈ ਗੰਗ ਜਲ ਅਟਲ, ਸਿੱਖ ਸੰਗਤ ਸਭ ਨਾਵੈ, ਨਾਵੈ ਨੂੰ ਭਾਰਾ ਪੜਨਾ, ਨਾਵੈ। ਨਿਤ ਪੁਰਾਣ ਬਾਚੀਐ ਵਿਸਰਾਮ, ਵੇਦ ਬ੍ਰਹਮਾ ਮੁਖ ਗਾਵੈ।
ਅਜੈ ਚਵਰ ਸਿਰ ਢੁਲੈ, ਇਹਨੂੰ ਪੋਲਾ ਪੜ੍ਹਨਾ, ਢੁਲੈ, ਢੁੱਲੈ ਨਹੀਂ ਪੜ੍ਹਨਾ, ਢੁਲੈ, ਇੱਥੇ ਵਿਸਰਾਮ ਹੈ। ਅਜੈ ਚਵਰ ਸਿਰ ਢੁਲੈ, ਨਾਮ ਅੰਮ੍ਰਿਤ ਮੁਖ ਲਿਓ। ਗੁਰ ਅਰਜਨ ਸਿਰ ਛਤਰ, ਛਤਰ ਤੇ ਵਿਸਰਾਮ ਹੈ। ਆਪ ਪਰਮੇਸ਼ਰ ਦੀਓ। ਮਿਲ ਨਾਨਕ ਅੰਗਦ ਅਮਰ ਗੁਰ, ਗੁਰ ਤੇ ਰੁਕਣਾ ਆਣ ਕੇ ਇੱਥੇ ਵਿਸਰਾਮ ਹੈ। ਗੁਰ ਰਾਮਦਾਸ ਹਰ ਪਹਿ ਗਇਓ, ਹਰਬੰਸ ਜਗਤ ਜਸ ਸੰਚਰਿਓ, ਸੰਚਰਿਓ ਪੜ੍ਹਨਾ, ਇਕੱਠੇ ਪੜ੍ਹਨਾ, ਸੰਚਰਿਓ। ਸੋ ਕਵਣ ਕਹੈ ਸ੍ਰੀ ਗੁਰ ਮੋਇਓ, ਸ੍ਰੀ ਗੁਰ ਮੋਇਓ, ਮੋਇਓ ਪੜ੍ਹਨਾ ਇਸ ਨੂੰ। ਦੇਵਪੁਰੀ ਮਹਿ ਗਇਓ, ਗਇਓ ਤੇ ਵਿਸਰਾਮ ਹੈ। ਆਪ ਪਰਮੇਸ਼ਰ, ਇੱਥੇ ਸੱਸੇ ਦੇ ਪੈਰ ਵਿੱਚ ਵਾਵਾ ਆਇਆ, ਇਹ ਵੀ ਉਸੇ ਤਰ੍ਹਾਂ ਉਚਾਰਨ ਕਰਨਾ। ਸੱਸੇ ਦੇ ਪੈਰ ਵਿੱਚ ਵਾਵਾ ਜਿਹੜਾ ਇਹਨੇ ਔਂਕੜ ਤੇ ਐੜਾ ਬਣ ਜਾਣਾ। ਪਰਮੇਸ਼ਰ ਭਾਇਓ, ਹਰ ਸਿੰਘਾਸਣ ਦੀਓ ਵਿਸਰਾਮ, ਸ੍ਰੀ ਗੁਰ ਤਹਿ ਬੈਠਾਇਓ, ਬੈਠਾਇਓ, ਇਸ ਤਰ੍ਹਾਂ ਪੜ੍ਹਨਾ, ਬੱਬੇ ਦਲਾਵਾਂ ਲੱਗੀਆਂ, ਬੈਠਾਇਓ। ਰਹਸ ਕੀਓ ਸੁਰ ਦੇਵ, ਦੇਵ ਤੇ ਵਿਸਰਾਮ ਹੈ, ਇਹਨੂੰ ਰਹੱਸ ਨਹੀਂ ਪੜ੍ਹਨਾ, ਰਹਸ ਪੜ੍ਹਨਾ। ਰਹਸ ਕੀਓ ਸੁਰ ਦੇਵ, ਤੋਹੇ ਜਸ ਜੈ ਜੈ ਜੰਪਹਿ। ਜੈ ਜੈ ਜਿਹੜਾ ਜਈਏ ਲੱਗੇ ਨੇ, ਇਹਨਾਂ ਦਲਾਵਾਂ ਬਣ ਜਾਣੀਆਂ, ਜੈ ਜੈ ਜੰਪਹਿ। ਅਸੁਰ ਗਏ ਤੇ ਭਾਗ, ਭਾਗ ਤੇ ਵਿਸਰਾਮ ਹੈ। ਪਾਪ ਤਿਨ ਭੀਤਰ ਕੰਪਹਿ, ਕਾਟੇ ਸੋ ਪਾਪ ਤਿਨ ਨਰਹੂ ਕੇ, ਕੇ ਤੇ ਵਿਸਰਾਮ ਹੈ। ਗੁਰ ਰਾਮਦਾਸ ਜਿਨ ਪਾਇਓ, ਪਾਇਓ, ਛਤਰ ਸਿੰਘਾਸਣ ਪਿਰਥਮੀ, ਇੱਥੇ ਪੂਰਾ ਰਾਰਾ ਲੱਗਾ ਹੈ, ਪਿਰਥਮੀ ਬੋਲਣਾ ਹੈ। ਜੇ ਪੈਰ ਵਿੱਚ ਰਾਰਾ ਆਉਂਦਾ ਫਿਰ ਪ੍ਰਿਥਮੀ ਇਕੱਠਾ ਪੜ੍ਹਿਆ ਜਾਣਾ ਸੀ ਜਲਦੀ ਦੇ ਨਾਲ, ਇਸ ਕਰਕੇ ਪੂਰਾ ਰਾਰਾ ਹੈ, ਧਿਆਨ ਰੱਖਣਾ। ਪਿਰਥਮੀ, ਛਤਰ ਸਿੰਘਾਸਣ ਪਿਰਥਮੀ, ਗੁਰ ਅਰਜਨ ਕਉ ਦੇ ਆਇਓ, ਕਉ ਦੇ ਆਇਓ, ਪ੍ਰਿਥਮੀ ਤੇ ਵਿਸਰਾਮ ਹੈ। ਸੋ ਸੰਗਤ ਜੀ, ਆਪਣੇ ਜੋ ਪੰਜਵੇਂ ਸਵਈਏ ਚੱਲ ਰਹੇ ਸਨ, ਉਹਨਾਂ ਦੀ ਸੰਥਿਆ ਸੰਪੂਰਨ ਹੋ ਚੁੱਕੀ ਹੈ। ਆਪਣੀ ਸਾਰੀ ਜਿਹੜੀ ਭੱਟਾਂ ਦੇ ਸਵਈਏ ਸਨ, ਜਿਨ੍ਹਾਂ ਨੇ ਗੁਰੂ ਸਾਹਿਬਾਂ ਦੀ ਵਡਿਆਈ ਕੀਤੀ ਹੈ, ਜਸ ਕੀਤਾ ਹੈ, ਸਾਰੇ ਸਵਈਆਂ ਦੀ ਸੰਥਿਆ ਆਪਣੀ ਸੰਪੂਰਨ ਹੋ ਗਈ ਹੈ। ਜਿਨ੍ਹਾਂ ਸੰਗਤਾਂ ਨੇ ਪਿਛਲੇ ਭਾਗ ਨਹੀਂ ਸੁਣੇ ਜਾਂ ਸੰਥਿਆ ਨਹੀਂ ਕੀਤੀ, ਉਹ YouTube ਦੀ ਪਲੇਲਿਸਟ ਦੇ ਵਿੱਚ ਸਾਰੇ ਭਾਗ ਇਕੱਠੇ ਕੀਤੇ ਪਏ ਨੇ, ਤੁਸੀਂ ਉੱਥੇ ਸੁਣ ਸਕਦੇ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।